ਤਿੰਨ ਲੜਕੀਆਂ ਨੂੰ ਵਿਦੇਸ਼ ਚੋਂ ਛੁਡਵਾ ਕੇ ਘਰ ਭੇਜਿਆ। moga ਜ਼ਿਲ੍ਹੇ ਦੇ ਇੱਕ ਪਿੰਡ ਦੀਆਂ ਤਿੰਨ ਲੜਕੀਆਂ ਰੋਜ਼ੀ ਰੋਟੀ ਕਮਾਉਣ ਲਈ ਬਹਿਰੀਨ ਗਈਆਂ ਸਨ। ਬਹਿਰੀਨ ਵਿੱਚ ਲੜਕੀਆਂ ਨੂੰ ਬੰਧੂਆ ਮਜ਼ਦੂਰ ਬਣਾਇਆ ਜਾਂਦਾ ਸੀ। ਉਹਨਾਂ ਨੂੰ ਖਾਣ ਪੀਣ ਲਈ ਕੁਝ ਵੀ ਨਹੀਂ ਦਿੱਤਾ ਜਾਂਦਾ ਸੀ ਅਤੇ ਲੜਕੀਆਂ ਤੇ ਤਸ਼ੱਦਦ ਵੀ ਕੀਤਾ ਜਾਂਦਾ ਸੀ। ਲੜਕੀਆਂ ਦੇ ਕਹਿਣ ਤੇ ਪਿੰਡ ਦੇ ਸਮਾਜ ਸੇਵੀ ਨੇ ਸਥਾਨਕ ਪ੍ਰਸ਼ਾਸਨ ਨਾਲ ਸੰਪਰਕ ਕਰਕੇ ਉਹਨਾਂ ਨੂੰ ਛੁਡਵਾਇਆ ਤੇ ਉਹਨਾਂ ਦੇ ਘਰ ਪਹੁੰਚ ਕੇ ਸਮਾਜਿਕ ਵਰਕਰ ਬਸੰਤ ਸਿੰਘ ਪਿੰਡ ਵਾਸੀਆਂ ਨੇ ਬੱਚੀ ਦਾ ਸਵਾਗਤ ਕੀਤਾ ਤੇ ਆਪਣੀ ਦੁੱਖ ਭਰੀ ਕਹਾਣੀ ਵੀ ਸੁਣਾਈ।
ਆਪਣੇ ਘਰ ਬਾਰ ਨੂੰ ਵੀ ਲੈ ਕੇ ਜੀ ਬਹੁਤ ਸੁਪਨੇ ਸੀਗੇ, ਆਪਣੀ ਫੈਮਿਲੀ ਨੂੰ ਵੀ ਲੈ ਕੇ ਬਹੁਤ ਸੁਪਨੇ ਸੀ, ਆਪਣੇ ਖੁਦ ਦੇ ਸੁਪਨੇ ਹੁੰਦੇ ਆ ਉਹ ਵੀ ਬਹੁਤ ਸੀਗੇ, ਪਰ ਉੱਥੇ ਜਾ ਕੇ ਸਾਨੂੰ ਕੋਈ ਵੀ ਸੁਪਨਾ ਦੇਖਣ ਨੂੰ ਨਹੀਂ ਮਿਲਿਆ। ਇਸ ਕਰਕੇ ਕਿ ਸਾਨੂੰ ਕੁਛ ਵੀ ਸਾਡੀ ਜ਼ਿੰਦਗੀ ਦਾ ਜਿਹੜਾ ਸਾਡਾ ਆਪਦੇ ਪਲ ਸੀ, ਸਾਨੂੰ ਉਹ ਵੀ ਨਹੀਂ ਸੀ ਦੇਖਣ ਨੂੰ। ਸਿਰਫ ਉਹਨਾਂ ਦੀ ਟਾਈਮਿੰਗ ਸੀਗੀ, ਸਾਡੀ ਆਪਣੀ ਕੋਈ ਟਾਈਮਿੰਗ ਨਹੀਂ ਸੀ। ਸਾ ਉਹਨਾਂ ਦੇ ਅਸੀਂ ਹਾਊਸਮੇਟ ਦੇ ਕੰਮ 'ਤੇ ਗਏ ਸੀ।
ਕੰਮ ਤੇ ਗਏ ਸੀ ਤੁਸੀਂ ਉੱਥੇ? ਕੀ ਕੀ ਕਰਾਉਂਦੇ ਕੀ ਸੀ ਉੱਥੇ?
ਸਾਨੂੰ ਸੁਬਾਹ ਤੋਂ ਉਠਾ ਲੈਂਦੇ ਚਾਰ ਵਜੇ, ਉਸ ਤੋਂ ਬਾਅਦ ਸਾਨੂੰ ਦੋ ਵਜੇ ਤਿੰਨ ਵਜੇ ਭੇਜਿਆ ਜਾਂਦਾ। ਸੋ ਸਾਰਾ ਦਿਨ ਸਾਰੀ ਰਾਤ ਸਾਥੋਂ ਕੰਮ ਕਰਾਇਆ ਜਾਂਦਾ, ਫਿਰ ਵੀ ਸਾਨੂੰ ਕੀ ਜਲੀਲ ਕੀਤਾ ਜਾਂਦਾ, ਤੁਸੀਂ ਕੁਛ ਨਹੀਂ ਕਰਦੀਆਂ, ਤੁਸੀਂ ਕੁਛ ਵੀ ਨਹੀਂ ਕਰਦੀਆਂ ਹੈਗੀਆਂ, ਸਿਰਫ ਤੁਹਾਨੂੰ ਆਪਣੇ ਖਾਣੇ 'ਤੇ ਇੱਕ ਮਤਲਬ ਆ, ਤੁਹਾਨੂੰ ਇਹ ਹੁੰਦਾ ਵੀ ਅਸੀਂ ਛੇਤੀ ਛੇਤੀ ਖਾ ਲਈਏ। ਜਦ ਤੱਕ ਕਿ ਸਾਨੂੰ ਖਾਣ ਨੂੰ ਕੁਛ ਨਹੀਂ ਸੀ ਮਿਲਦਾ ਹੁੰਦਾ, ਸਿਰਫ ਇਕੱਲੇ ਬ੍ਰੈਡ ਮਿਲਦੇ ਸੀਗੇ, ਉਹ ਵੀ ਸੁਬਾਹ ਚਾਹ ਨਾਲ ਇੱਕ ਪੈਕੇਟ ਮਿਲਦਾ, ਉਹ 'ਚੋਂ ਜੇ ਬਚੇ ਤਾਂ ਰਾਤ ਨੂੰ ਖਾ ਲਓ, ਨਹੀਂ ਨਹੀਂ ਮਿਲਦੇ ਸੀਗੇ।
ਕਿੰਨਾ ਕਿੰਨਾ ਸਮਾਂ ਲੰਘ ਜਾਂਦਾ ਸੀ ਇਹ?
ਐਂਈ ਸਾਨੂੰ ਤਿੰਨ ਤਿੰਨ ਦਿਨ ਲੰਘ ਜਾਂਦੇ ਸੀ ਰੋਟੀ ਖਾਧਿਆਂ ਹੋਇਆਂ। ਕਈ ਵਾਰ ਸਾਨੂੰ ਦੋ ਦਿਨ ਮ ਰੋਟੀ ਮਿਲਣੀ, ਦੋ ਦਿਨਾਂ ਬਾਅਦ ਮਿਲਣੀ, ਕਦੇ ਸਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਨਾ ਰੋਟੀ ਮਿਲਣੀ। ਕੁੱਟਮਾਰ ਕਰਦੇ ਸਾਡੇ ਨਾਲ, ਸਾਥੋਂ ਧੱਕੇ ਨਾਲ ਜ਼ਬਰਦਸਤੀ ਨਾਲ ਕੰਮ ਕਰਾਉਂਦੇ, ਜਦ ਤੱਕ ਕਿ ਸਾਨੂੰ ਇਹ ਵੀ ਕਹਿ ਕਹਿ ਨਹੀਂ ਸੀ ਦਿੰਦੇ ਵੀ ਅਸੀਂ ਤੁਹਾਡੇ ਮਾਰਦੇ ਹਾਂ। ਇਸ ਸਾਨੂੰ ਜੇ ਅਸੀਂ ਇਹ ਵੀ ਕਹਿੰਦੇ ਤੁਸੀਂ ਸਾਡੇ ਮਾਰਦੇ ਆ, ਤੁਹਾਡੀ ਗਲਤੀ ਨੂੰ ਮਾਰਦੇ ਹਾਂ ਅਸੀਂ, ਤੁਸੀਂ ਗਲਤੀਆਂ ਕਰਦੇ, ਤੁਸੀਂ ਕੰਮ ਨਹੀਂ ਕਰਦੇ। ਸੁਬਾਹ ਤੋਂ ਉਠਾ ਕੇ ਸਾਨੂੰ ਕੰਮ ਕਰਾਉਣ ਲੱਗ ਜਾਂਦੇ, ਫਿਰ ਵੀ ਕਹਿਣਾ ਕਿ ਤੁਸੀਂ ਕੰਮ ਨਹੀਂ ਕਰਦੇ ਹੈਗੇ।
ਦੇਣਾ ਚਾਹੋਗੇ ਤੁਸੀਂ ਅਹ ਜਿਹੜੇ ਬੱਚੇ ਹੋਰ ਬਾਹਰ ਜਾਣ ਦੀ ਚਾਹ, ਤੁਹਾਡੇ ਵਾਂਗੂ ਹੋਰ ਵੀ ਬੱਚੇ ਬਥੇਰੇ ਇੱਥੇ ਫਸੇ ਹੋਏ ਆ?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਕੋਈ ਵੀ ਲੜਕੀ ਹਾਊਸਮੇਟ ਦੇ ਕੰਮ 'ਤੇ ਕਦੇ ਵੀ ਨਾ ਜਾਵੇ। ਆਪਦੀ ਵਧੀਆ ਸਟੱਡੀ ਕਰਕੇ ਵਧੀਆ ਲਾਈਫ ਬਣਾਉਣ ਜਾਣਾ ਹੈ ਤਾਂ ਕਿਸੇ ਕੰਪਨੀ ਵਿੱਚ ਕਿਸੇ ਵਧੀਆ ਬੇਸਿਕ ਕੰਮ 'ਤੇ ਜਾਵੇ, ਕਦੇ ਵੀ ਹਾਊਸਮੇਟ ਦੇ ਕੰਮ 'ਤੇ ਨਾ ਜਾਵੇ, ਖਾਸ ਕਰਕੇ ਅਰਬ ਕੰਟਰੀ ਵਿੱਚ।
ਵੀ ਇਹਨਾਂ ਲੜਕੀਆਂ ਦੀ ਕੁੱਟਮਾਰ ਉੱਥੇ ਹੋ ਰਹੀ ਹੈ ਤੇ ਇਹਨਾਂ ਨੂੰ ਭੁੱਖਾ ਰੱਖਿਆ ਜਾ ਰਿਹਾ। ਕੰਮ ਮੰਨ ਲਓ ਰ- ਪੂਰਾ ਲੈ ਰਿਹਾ ਲੈ ਰਹੇ ਆ ਤੇ ਪਰ ਇਹਨਾਂ ਨੂੰ ਰੋਟੀ ਵਗੈਰਾ ਨਹੀਂ ਮਿਲ ਰਹੀ। ਤੇ ਉਸ ਮਸਲੇ ਦੇ ਵਿੱਚ ਫਿਰ ਮੈਂ ਆਪਦੇ ਫੈਮਿਲੀ ਨਾਲ ਤੇ ਆਪਦੇ ਯਾਰਾਂ ਦੋਸਤਾਂ ਨਾਲ ਡਿਸਕਸ ਕੀਤੀ। ਕੋਈ ਸਾਰਿਆਂ ਨੇ ਵੀ ਮੰਨ ਲਓ ਕਿਹਾ ਮੈਨੂੰ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਫਿਰ ਅਸੀਂ ਸਾਡੀ ਸਾਰੀ ਟੀਮ ਨੇ ਇਹ ਕੀਤਾ, ਵੀਜ਼ਾ ਲਵਾਇਆ ਫਿਰ ਮੈਂ ਆਪਦਾ।
ਇਹ ਕੁੜੀਆਂ ਉੱਥੇ ਕਿਵੇਂ ਪਹੁੰਚੀਆਂ ਜੀ?
ਇਹ ਕੁੜੀਆਂ ਜੀ ਇੱਕ ਦੂਜੀ ਕੁੜੀ ਸੱਦੀ ਜਾ ਰਹੀ ਸੀ ਇਹਨਾਂ ਨੂੰ, ਇੱਕ ਦੂਜੀ ਕੁੜੀ ਦੇ ਅੱਖ ਹੀ ਉਹ ਗਾਂਹ ਵੀਜ਼ਾ ਲਵਾ ਕੇ ਭੇਜ ਦਿੰਦੇ ਸੀ ਤੇ ਇਹ ਸੱਦ ਲੈਂਦੇ ਸੀਗੇ।
ਕਿਸ ਵਾਸਤੇ ਬੁਲਾਇਆ ਗਿਆ ਜੀ ਉਹਨਾਂ ਨੂੰ ਉੱਥੇ?
ਹਾਊਸਮੇਟ ਦੇ ਕੰਮ ਵਾਸਤੇ ਮਿਲਾਇਆ ਜਾ ਰਿਹਾ ਸੀ।
ਕਿੰਨੇ ਚਿਰ ਤੋਂ ਉੱਥੇ ਸੀਗੇ ਜੀ ਇਹ?
ਇੱਕ ਕੁੜੀ ਨੂੰ ਸਾਲ ਤੋਂ ਉੱਤੇ ਹੋ ਗਿਆ ਜੀ ਤੇ ਦੂਜੀਆਂ ਨੂੰ ਕਿਸੇ ਨੂੰ ਅੱਠ ਮਹੀਨੇ ਹੋ ਗਏ, ਕਿਸੇ ਨੂੰ ਛੇ ਮਹੀਨੇ ਹੋ ਗਏ।
ਤੇ ਉਹਨਾਂ ਨੂੰ ਕੀ ਉੱਥੇ ਤੰਗ ਪਰੇਸ਼ਾਨ ਕਿਸ ਤਰ੍ਹਾਂ ਕੀਤਾ ਜਾਂਦਾ ਸੀਗਾ?
ਤੰਗ ਪਰੇਸ਼ਾਨ ਬਹੁਤ ਜ਼ਿਆਦਾ, ਕੁੱਟਿਆ ਵੀ ਜਾ ਰਿਹਾ ਸੀ, ਇਰੀਟੇਟ, ਉਹਨਾਂ ਨੂੰ ਭੁੱਖਾ ਵੀ ਰੱਖਿਆ ਜਾ ਰਿਹਾ ਸੀ ਵੀ ਖਾਣਾ ਵਗੈਰਾ ਨਹੀਂ ਮਿਲਦਾ ਸੀ ਉਹਨਾਂ ਨੂੰ।
ਤੁਸੀਂ ਜਦੋਂ ਵੀਜ਼ਾ ਲਵਾ ਕੇ ਗਏ ਸਰ, ਤੇ ਉੱਥੇ ਜਾ ਕੇ ਕੀ ਦੇਖਿਆ ਸਾਰਾ ਸਥਿਤੀ?
ਜੀ। ਉੱਥੇ ਜਾ ਕੇ ਜੀ ਮੈਂ ਨਾ ਗੁਰਦੁਆਰਾ ਸਾਹਿਬ ਸਲਮਾਬਾਦ ਗੁਰਦੁਆਰਾ ਸਾਹਿਬ ਆ, ਸਰਦਾਰ ਗੁਰਮੇਲ ਸਿੰਘ ਜੀ ਉੱਥੋਂ ਦੇ ਪ੍ਰੈਜ਼ੀਡੈਂਟ ਨੇ ਗੁਰਦੁਆਰਾ ਸਾਹਿਬ ਦੇ।
ਜੀ। ਜੀ।
ਮੇਰੀ ਉਹਨਾਂ ਨਾਲ ਗੱਲ ਮਹੀਨੇ ਡੇਢ ਮਹੀਨੇ ਤੋਂ ਚੱਲ ਰਹੀ ਸੀਗੀ ਵੀ ਮੈਂ ਡੇਲੀ ਵਾਂਗੂ ਕੋਈ ਜਿੱਦਾਂ ਕਿ ਇਹਨਾਂ ਦੀ ਕੋਈ ਰਿਕਾਰਡਿੰਗ ਆਉਂਦੀ ਸੀ, ਮੈਂ ਉਹਨਾਂ ਨਾਲ ਸ਼ੇਅਰ ਕਰਦਾ ਸੀ, ਉਹ ਅਸੀਂ ਉਹ ਬਕਾਇਦਾ ਸ਼ੇਅਰ ਕਰਦੇ ਹੁੰਦੇ ਸੀਗੇ ਇੱਕ ਦੂਜੇ ਨਾਲ ਗੁਰਦੁਆਰਾ ਪ੍ਰਧਾਨ ਸਾਹਿਬ ਜੀ।
ਜੀ।
ਤੇ ਜਦੋਂ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਸੀ, ਫਿਰ ਉਹ ਅੱਗੇ ਮਤਲਬ ਦੱਸਦੇ, ਉਹ ਕਹਿੰਦੇ ਵੀ ਜੇ ਤੁਸੀਂ ਵੀ ਜੇ ਅਸੀਂ ਛਡਵਾਉਂਦੇ ਹਾਂ ਤੇ ਥੋੜ੍ਹਾ ਸਾਡੇ ਲਈ ਪ੍ਰੋਬਲਮ ਆ ਜਾਂਦੀ ਹੈ ਵੀ ਤੁਸੀਂ ਕਿਵੇਂ ਮੰਨ ਲਾ ਕਰਦੇ ਹੋ, ਤੇ ਜੇ ਉਹ ਕਹਿੰਦੇ ਵੀ ਤੁਸੀਂ ਵੀਜ਼ਾ ਲਵਾ ਕੇ ਆ ਜਾਂਦੇ ਹੋ ਤਾਂ ਸਾਡੇ ਲਈ ਬਹੁਤ ਜ਼ਿਆਦਾ ਈਜੀ ਹੋ ਗਿਆ, ਕਿਉਂਕਿ ਇਹ ਕੰਮ ਕਮ ਸੇ ਕਮ ਇੱਕ ਮਹੀਨੇ ਦਾ ਸੀਗਾ ਜਿਹੜਾ ਕਿ ਇੱਕ ਦਿਨ ਵਿੱਚ ਦੀ ਹੋ ਗਿਆ।
ਬਿਲਕੁਲ।
ਹਾਲਾਤ ਇਹੋ ਜਿਹੇ ਸੀ, ਬਸ ਰੋਂਦੀਆਂ ਕਥਾਉਂਦੀਆਂ ਹੀ ਜਦੋਂ ਫੋਨ ਲਾਉਂਦੀਆਂ ਸੀ। ਅੱਠੀ ਸੱਤੀ ਦਿਨੀ ਕਿਤੇ ਲਾਉਣਾ, ਕਦੇ ਅੱਠੀ ਦਿਨੀ ਲਾਉਣਾ, ਬਸ ਕਹਿੰਦੀਆਂ ਸੀ ਸਾਡੇ ਹਾਲਾਤ ਮਾੜੇ ਆ।
ਕੀ ਸੋਚ ਕੇ ਤੁਸੀਂ ਭੇਜਿਆ ਸੀ ਬਾਹਰ?
ਅਸੀਂ ਸੋਚ ਕੇ ਭੇਜਿਆ ਸੀ ਵੀ ਸਾਡੇ ਲੈਣੇ ਦੇਣੇ ਸਿਰ ਚੜ੍ਹੇ ਆ, ਘਰੇ ਹਾਲਾਤ ਹੀ ਇਹੋ ਜਿਹੇ ਸੀਗੇ। ਅਤੇ ਬਸ ਦੋ
ਕਿੰਨੀਆਂ ਬੇਟੀਆਂ ਨੇ ਤੁਹਾਡੀਆਂ? ਤੇ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਗਈਆਂ ਨੂੰ?
ਚਾਰ ਮਹੀਨੇ ਹੋਏ।
ਚਾਰ ਮਹੀਨਿਆਂ ਦੇ ਵਿੱਚ ਜਦੋਂ ਗੱਲਬਾਤ ਹੋਈ ਤੁਹਾਡੀ, ਕੀ ਕਹਿੰਦੀਆਂ ਸੀ ਇਹ?
ਹਾਂਜੀ, ਬਸ ਉਹੀ ਕਹਿੰਦੀਆਂ ਸੀ ਵੀ ਮੰਮੀ ਅਸੀਂ ਔਖੀਆਂ ਏ। ਜਦੋਂ ਫੋਨ ਆਉਂਦਾ ਸੀ ਬਸ ਉਦੋਂ ਹੀ ਰੋਂਦੀਆਂ ਸੀ, ਮੰਮੀ ਅਸੀਂ ਔਖੀਆਂ ਏ।
ਬਹੁਤ ਸਾਰੇ ਸੁਪਨੇ ਸੀਗੇ ਕਿ ਆਪਦੇ ਘਰ ਦੇ ਹਾਲਾਤ ਠੀਕ ਕਰਾਂਗੇ, ਆਪਣੀ ਲਾਈਫ ਬਣਾਵਾਂਗੇ, ਪਰ ਇੱਦਾਂ ਦਾ ਕੁਛ ਨਹੀਂ ਹੋਇਆ। ਉੱਥੇ ਜਾ ਕੇ ਤਾਂ ਕੁਛ ਹੋਰ ਹੀ ਸੀਗਾ। ਸਾ ਸਾਡੇ ਨਾਲ ਉੱਥੇ ਕੁੱਟਮਾਰ ਹੁੰਦੀ ਸੀ, ਸਾਰੇ ਸਾਰਾ ਦਿਨ ਕੰਮ ਕਰਦੇ ਸੀਗੇ, ਰੋਟੀ ਨਹੀਂ ਮਿਲਦੀ ਸੀ ਸਾਨੂੰ।
ਕੀ ਸੀ ਕੀ ਸੀ ਉੱਥੇ?
ਇੱਕ ਕੰਮ ਨੂੰ ਸੌ ਸੌ ਵਾਰੀ ਕੰਮ ਕਰਨਾ ਪੈਂਦਾ ਸੀ। ਉਹ ਕੰਮ ਵਿਗਾੜ ਦਿੰਦੀ ਸੀ ਕਿ ਇਹ ਕੰਮ ਇੱਦਾਂ ਨਹੀਂ ਕੀਤਾ, ਇੱਦਾਂ ਕਰਨਾ। ਹਾਲਾਂਕਿ ਕੰਮ ਸਹੀ ਹੁੰਦਾ ਸੀ, ਫਿਰ ਵੀ ਕਹਿ ਦਿੰਦੀ ਸੀ ਵੀ ਦੁਬਾਰਾ ਕਰੋ ਉਹ ਕੰਮ ਨੂੰ। ਰੋਟੀ ਤਾਂ ਉੱਥੇ ਮਿਲਦੀ ਨਹੀਂ ਸੀ।
ਕਿੰਨੇ ਘੰਟੇ ਕੰਮ ਲੈਂਦੇ ਸੀ ਉੱਥੇ?
ਕੰਮ ਸੁਬਾਹ ਸਾਢੇ ਪੰਜ ਤੋਂ ਲੈ ਕੇ ਰਾਤ ਨੂੰ ਬਾਰਾਂ ਇੱਕ ਵੱਜ ਜਾਂਦਾ ਸੀ। ਫਿਰ ਵੀ ਉਹ ਕਹਿ ਦਿੰਦੇ ਸੀ ਵੀ ਹਾਲੇ ਨਹੀਂ ਜਾਣਾ, ਹਾਲੇ ਨਹੀਂ ਜਾਣਾ। ਨਾ ਸੌਣਾ, ਸੌਣ ਦਾ ਟਾਈਮ ਸੀਗਾ, ਨਾ ਖਾਣ ਦਾ। ਨੀਂਦ ਤਾਂ ਪੂਰੀ ਹੁੰਦੀ ਨਹੀਂ ਸੀ ਸਾਡੀ।
ਪਹੁੰਚੇ ਕਿਵੇਂ ਤੁਸੀਂ ਉੱਥੇ?
ਪਹੁੰਚੇ ਬਸ ਇੱਥੇ ਕੋਈ ਕੁੜੀ ਗਈ ਸੀ, ਉਹਦੇ ਥਰੂ ਉਹਨਾਂ ਦੇ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਦਾਂ ਕਰਕੇ ਬਹਿਰੀਨ ਲੋੜ ਆ ਕੁੜੀ ਦੀ, ਤਾਂ ਕਰਕੇ ਫਿਰ।
ਉੱਥੇ ਹੋਰ ਵੀ ਕੁੜੀਆਂ ਫਸੀਆਂ ਨੇ?
ਹਾਂਜੀ, ਹੋਰ ਵੀ ਆ, ਉਹਨਾਂ ਦੀ ਭੈਣਾਂ ਘਰੇ ਹੋਰ ਕੁੜੀਆਂ ਵੀ ਆ।
ਤੁਸੀਂ ਕਿੰਨੇ ਜਣੀਆਂ ਵਾਪਸ ਆਈਆਂ?
ਅਸੀਂ ਤਿੰਨ ਜਣੇ ਵਾਪਸ ਆਏ।
ਤੇ ਉੱਥੇ ਤੁਹਾਡੇ ਨਾਲ ਕਿਹੋ ਜਿਹਾ ਵਰਤਾਵ ਕੀਤਾ ਜਾਂਦਾ ਸੀਗਾ ਉਹਨਾਂ ਨਾਲ? ਕੌਣ ਸੀ ਉਹ ਬੰਦੇ ਜਿਹੜੇ?
ਸਾਡੇ ਨਾਲ ਉਹ ਅਰਬੀ ਬੰਦੇ ਸੀ।
ਹੂੰ।
ਵਰਤਾਵ ਸਾਡੇ ਨਾਲ ਬਹੁਤ ਬੁਰਾ ਹੁੰਦਾ ਸੀ। ਸਾ ਸਾਡੇ 'ਤੇ ਕੁੱਟਮਾਰ ਹੁੰਦੀ ਸੀ, ਸਾਨੂੰ ਗਾਲਾਂ ਵਾਲਾਂ ਦਿੱਤੀਆਂ ਜਾਂਦੀਆਂ ਸੀ, ਮਤਲਬ ਬਹੁਤ ਗੰਦੀ ਲੈਂਗੁਏਜ ਬੋਲੀ ਜਾਂਦੀ ਸੀ। ਕਚਰਾ ਬੋਲਦੇ ਸੀ ਸਾਨੂੰ ਕਿ ਸਾਡੇ ਘਰ ਨੂੰ ਕਚਰਾ ਬਣਾ ਤਾ ਤੁਸੀਂ, ਯੇ ਵੋ।
ਕਿੰਨੇ ਕੁ ਦਿਨ ਤੁਹਾਨੂੰ ਰੋਟੀ ਪਾਣੀ ਨਹੀਂ ਦਿੰਦੇ ਸੀ ਜਾਂ ਕਿੰਨੇ ਕਿੰਨੇ ਦਿਨ?
ਬਹੁਤ ਸੱਤ ਅੱਠ ਦਿਨ ਲੰਘ ਜਾਂਦੇ ਸੀਗੇ। ਜੇ ਅਸੀਂ ਕਹਿ ਦਿੰਦੇ ਸੀ ਵੀ ਅਸੀਂ ਆਪਣਾ ਖਾਣਾ ਬਣਾਉਣਾ, ਤਾਂ ਕਹਿ ਦਿੰਦੇ ਸੀ ਨਹੀਂ, ਜੋ ਅਸੀਂ ਬਣਾਇਆ ਉਹੀ ਖਾਣਾ। ਉਹ ਕੀੜੇ ਮਕੌੜੇ, ਮੱਛੀਆਂ ਵਗੈਰਾ ਖਾਂਦੇ ਸੀ, ਜੋ ਅਸੀਂ ਨਹੀਂ ਖਾਂਦੇ।